ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਫੂਲ ਫੂਲ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਇਹ ਰਾਮਪੁਰੇ ਦੇ ਰਹਿ ਜਾਂਦਾ। ਅੱਜ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੱਸੋ, ਇਹ ਘਰੇਲੂ ਪਸ਼ੂ ਪਾਲਕ ਹੈ ਜਿਹੜੇ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਸਾਂਭਦੇ ਆ ਘਰੇ। ਛੋਟਾ ਜਿਹਾ ਸੈਟਅਪ ਤੇ ਇਹਦੇ 'ਚ ਗਾਵਾਂ ਵੀ ਹੈ, ਇਧਰਲੇ ਪਾਸੇ ਤੁਸੀਂ ਦੇਖੋਗੇ ਕੁਛ ਕੁ, ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਗਾਵਾਂ ਵਾਲੇ ਪਾਸੇ ਦੋਸਤੋ ਕੁਛ ਵੈੜਾਂ ਵੀ ਹੈਗੀਆਂ ਤੇ ਪਸ਼ੂ ਸਾਰੇ ਖੁੱਲ੍ਹੇ ਹੀ ਰਹਿੰਦੇ। ਅੱਜ ਵੀਡੀਓ ਬਣਾਉਣੀ ਕਰਕੇ ਬੰਦ ਤੇ ਇੱਥੇ ਹੀ ਇੰਨਾ ਕੁ ਸੈਟਅਪ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਪਰਲੇ ਪਾਸੇ ਹੌਦ ਹੈ, ਪਸ਼ੂ ਬਾਹਰ ਅੰਦਰ ਭੱਜਦਾ ਨਹੀਂ ਕਰਦੇ, ਬਸ ਸਿੱਧਾ ਉੱਥੋਂ ਪਾਣੀ ਪੀਤਾ ਆਪਦਾ, ਖੁਰਲੀ ਤੋਂ ਪੱਠੇ ਖਾਦੇ, ਚੁਆਈ ਮਸ਼ੀਨ ਨਾਲ ਹੋ ਜਾਂਦੀ ਹੈ। ਤੇ ਅੱਜ ਆਪਾਂ ਜਿਹੜੀ ਵੀਡੀਓ ਬਣਾਉਣੀ ਹੈ, ਇਹਦੇ 'ਚ ਜਿਹੜੀ ਮੱਝ ਤੁਹਾਨੂੰ ਦਿਖਾਉਣੀ ਹੈ, ਹੈ ਤਾਂ ਦੋਸਤੋ ਨਸਲ ਮੱਝਾਂ ਦੀ ਮੱਝ ਹੈ ਇਹ, ਨੀਲੀ ਰਾਵੀ ਨਸਲ ਦੀ, ਪਰ ਇਹਦਾ ਸੁਭਾਅ ਸਾਰਾ ਗਾਵਾਂ ਵਾਲਾ ਹੈ। ਸਿੰਗ ਇਹਨਾਂ ਨੇ ਜਨਮ ਤੋਂ ਦਗਾ ਦੇ, ਸਿੰਗਾਂ ਵੱਲੋਂ ਵੀ ਇਹ ਗਾਂ ਬਣ ਗਈ। ਤੇ ਦੁੱਧ ਵਾਲੇ ਪੱਖ ਤੋਂ ਜੋ ਆਪਾਂ ਗੱਲ ਕਰੀਏ ਦੋਸਤੋ, ਜਿਵੇਂ ਮੱਝਾਂ ਨੂੰ ਬਾਈ ਹੋਰੀ ਗਾਵਾਂ ਨੂੰ ਮਸ਼ੀਨ ਨਾਲ ਚੋਂਦੇ ਆ, ਉਵੇਂ ਹੀ ਜਦੋਂ ਮਸ਼ੀਨ ਗਾਵਾਂ ਦੇ ਲਾਈ ਤੇ ਇਹ ਵੀ ਬਰਾਬਰ ਕਹਿ ਦਿੰਦੀ ਹੈ ਵੀ ਪਹਿਲਾਂ ਮੈਨੂੰ ਚੋਲੋ, ਮਸ਼ੀਨ ਨਾਲ ਹੀ ਇਹਦੀ ਮਿਲਕਿੰਗ ਹੋ ਜਾਂਦੀ ਹੈ। ਸੋ ਆਪਾਂ ਗਾਵਾਂ ਵਰਗੀ ਮੱਝ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸੰਦ ਜੀ ਨੂੰ ਆਜੂ, ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਡਿਟੇਲ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦੇ ਵੀਰੇ।
ਸਿਮਰਨਜੀਤ ਜੀ।
ਸਿਮਰਜੀਤ ਬਾਈ, ਨਾਲ ਅੰਕਲ ਜੀ ਖੜੇ।
ਇਹ ਆਪਣੇ ਚਾਚਾ ਜੀ ਹੈ ਦਰਸ਼ਨ ਸਿੰਘ ਜੀ।
ਠੀਕ ਹੈ, ਅੱਜ ਇਹਨਾਂ ਦੀ ਮੱਝ ਆਪਾਂ ਦਿਖਾ ਰਹੇ ਹਾਂ।
ਹਾਂਜੀ, ਇਹਨਾਂ ਦੀ ਮੱਝ ਜੀ।
ਅੱਛਾ, ਮੈਂ ਕਿਹਾ ਵੀ ਇਹ ਹੈ ਤਾਂ ਮੱਝ ਪਰ ਹੈ ਗਾਵਾਂ ਵਰਗੀ।
ਹਾਂਜੀ।
ਇਹ ਕੱਟੀ ਸਾਂਭੀ ਸੀ ਤੁਸੀਂ?
ਇਹ ਕੱਟੀ ਸੀਗੀ ਜੀ ਮੇਰੇ ਕੋਲੇ।
ਅੱਛਾ।
ਇਹ ਇਹਦੀ ਮਾਂ ਸਰਕਾਰੀ ਸੀਮਨ ਦੀ ਸੀ, ਇਹ ਬੱਲੂ ਟੂ ਦੀ ਹੈ ਜੀ ਝੋਟੀ।
ਠੀਕ ਹੈ।
ਹਾਂ, ਆਪਾਂ ਸਟਰਾ ਲੈ ਕੇ ਆਏ ਸੀ ਆਪ ਖੁਦ ਉਹਨਾਂ ਦੇ ਜਾ ਕੇ, ਉਹ ਨੱਥੂ ਗਰਬੀ ਵਾਲੇ ਭੋਲਾ ਸਿੰਘ ਜੀ ਸੀ, ਉਹਨਾਂ ਤੋਂ ਸਟਰਾ ਆਪਾਂ ਆਪ ਜਾ ਕੇ ਲਿਆਈ ਸੀ ਸਿਲੰਡਰ ਦੇ ਵਿੱਚ।
ਠੀਕ ਹੈ।
ਇਹ ਬੱਲੂ ਟੂ ਦੀ ਧੀ ਹੈ ਜੀ।
ਠੀਕ ਹੈ।
ਇਹ ਉਦੋਂ ਆਪਣੇ ਕੋਲ ਪਸ਼ੂ ਜ਼ਿਆਦੇ ਸੀ, ਅਸੀਂ ਇਹ ਚਾਚਾ ਜੀ ਨੂੰ ਕੱਟੀ ਦੇਤੀ ਸੀ।
ਅੱਛਾ।
ਇਹਨਾਂ ਦੇ ਗਾਵਾਂ ਰੱਖੀਆਂ ਵੀਆਂ ਸ਼ੁਰੂ ਤੋਂ ਨਾ, ਇਹ ਗਾਵਾਂ 'ਚ ਹੀ ਗਿੱਝ ਗਈ ਜੀ ਐਵੇਂ।
ਅੱਛਾ।
ਖੁੱਲੀ ਰਹਿੰਦੀ ਹੈ ਤਲਿਆਰਾ ਤੇ ਅੱਜ ਆ ਵੀਡੀਓ ਦਾ ਕਰਕੇ ਪਾ ਲਿਆ, ਨਹੀਂ ਪਟੇ 'ਚ ਹੀ ਹੁੰਦੀ ਹੈ ਜੀ ਇਹ।
ਅੱਛਾ, ਉਹ ਖੁੱਲੀ ਫਿਰਦੀ ਰਹਿੰਦੀ।
ਹਾਂ, ਖੁੱਲੀ ਫਿਰਦੀ ਹੈ ਜੀ।
ਅੱਛਾ, ਸਿੰਗ ਉਦੋਂ ਹੀ ਦਗਾਤੇ ਸੀ ਇਹਦੇ?
ਸਿੰਗ ਤਾਂ ਇਹਦੇ ਜਨਮ ਵੇਲੇ ਦਿਖਾਤੇ ਸੀ ਦੂਜੇ ਦਿਨ ਜੀ।
ਠੀਕ ਹੈ।
ਹਾਂਜੀ।
ਅੱਛਾ, ਇਹ ਚੁਆਈ ਜਿਵੇਂ ਪਹਿਲਾਂ ਗੱਲ ਕਰਦੇ ਸੀ, ਇਹ ਮਸ਼ੀਨ ਨਾਲ ਕਰਾ ਲੈਂਦੀ ਹੈ?
ਚਵਾਈ ਇਹਦੇ ਪਹਿਲੇ ਸੂਏ ਜਦੋਂ ਪਰ ਇਹ ਸੂਈ ਹੈ ਜੀ, ਅਸੀਂ ਗਾਵਾਂ ਦੇ ਨਾਲ ਹੀ ਮਸ਼ੀਨ ਲਾਉਂਦੇ ਹੁੰਦੇ ਸੀ।
ਅੱਛਾ।
ਹੁਣ ਇਹਨੇ ਕੱਲ੍ਹ ਹੀ ਬੱਚੇ ਨੂੰ ਜਨਮ ਦਿੱਤਾ, ਉਹ ਬੌਲੀ ਅਸੀਂ ਹੱਥੀਂ ਕੱਢੀ ਹੈ।
ਹਾਂ।
ਉਹ ਜੇ ਤੁਸੀਂ ਸੋ ਦੇਖੋ ਤਾਂ ਆਪਾਂ ਲਾ ਕੇ ਵੀ ਦਿਖਾ ਸਕਦੇ ਹਾਂ, ਪਰ ਮਸ਼ੀਨ ਇਹ ਬਹੁਤ ਵਧੀਆ ਲਵਾ ਲੈਂਦੀ ਹੈ।
ਠੀਕ ਹੈ।
ਹਾਂਜੀ, ਬੱਚਾ ਮੂਹਰਾ ਬੰਨ੍ਹ ਕੇ ਨਾ ਸਕੰਜੇ ਦੇ ਵਿੱਚ ਤੇ ਮਸ਼ੀਨ ਲਵਾ ਲੈਂਦੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਅੱਛਾ, ਇਹ ਹੁਣ ਕਿੰਨਵਾਂ ਸੂਆ ਸੂਪੀ?
ਇਹ ਦੂਜਾ ਸੂਆ ਸੂਈ ਹੈ ਜੀ।
ਸੂਈ ਕਦੋਂ ਇਹ?
ਇਹ ਕੱਲ੍ਹ ਹੀ ਸੂਈ ਹੈ ਜੀ, ਕੱਲ੍ਹ ਸੁਬਾਹ ਦਸ ਕੁ ਵਜੇ ਜੀ।
ਉਹ ਤਾਂ ਵੀਡੀਓ ਹੈਗੀ ਹੈ ਹਨਾ ਕੱਲ੍ਹ ਦੀ ਆਪਣੇ ਕੋਲ, ਮੈਨੂੰ ਵੀ ਭੇਜੀਆਂ ਸੀ ਤੁਸੀਂ।
ਹਾਂਜੀ, ਉਹ ਹੈਗੀ ਆਪਣੇ ਕੋਲ ਵੀਡੀਓ। ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਹੁਣ ਬੱਚਾ ਕੀ ਦਿੱਤਾ ਨੇ?
ਇਹਨੇ ਕੱਟਾ ਦਿੱਤਾ ਜੀ।
ਪਹਿਲੇ ਸੂਏ ਦੁੱਧ ਕਿੰਨਾ ਕੁ ਦਿੱਤਾ ਝੋਟੀ?
ਪਹਿਲੇ ਸੂਏ ਨੇ ਚੌਦਾਂ ਲੀਟਰ ਵਾਂਗੂ ਦੁੱਧ ਤੇ ਚਲੀ ਗਈ ਸੀ ਜੀ।
ਠੀਕ ਹੈ।
ਹਾਂਜੀ।
ਡਿਮਾਂਡ ਇਹਦੀ ਕੀ ਰੱਖਦੇ ਹੋ ਸਿਮਰਜੀਤ?
ਡਿਮਾਂਡ ਇਹਦੀ ਫੋਨ ਤੇ ਰੱਖਾਂਗੇ ਵੀਰ।
ਦੋਸਤੋ, ਵੀਡੀਓ ਜਿਹੜੀ ਕੱਲ੍ਹ ਦੀ ਹੈ ਜਦੋਂ ਸੂਈ ਸੀ, ਉਹ ਭਰੀ ਦੀ ਵੀਡੀਓ ਜ਼ਰੂਰ ਦੇਖ ਲਿਓ। ਮੈਂ ਹੋ ਸਕਦਾ ਨਾਲ ਜੇ ਐਡ ਕਰ ਸਕਦਾ ਤਾਂ ਲਾਉਂਗਾ ਜ਼ਰੂਰ, ਨਹੀਂ ਤੁਸੀਂ ਉਹ ਮੰਗਾ ਲਿਓ ਵੀਡੀਓ। ਕੱਲ੍ਹ ਹੀ ਸੂਈ ਹੈ, ਕੱਲ੍ਹ ਮੇਰਾ ਰੂਟ ਇੱਧਰ ਲਾਇਆ ਨਹੀਂ ਸੀ, ਨਹੀਂ ਤੁਹਾਨੂੰ ਇਹ ਭਰੀ ਭਰਾਈ ਦੀ ਵੀਡੀਓ ਦਿਖਾਉਣੀ ਸੀ ਤੇ ਬੜੀ ਚੰਗੀ ਤਿਆਰ ਹੋਈ। ਕੱਲਾ ਸੁਭਾਅ ਨਹੀਂ ਗਾਵਾਂ ਵਾਲਾ, ਹਵਾਨਾ ਵੀ ਗਾਵਾਂ ਵਾਲਾ ਹੀ ਹੈ। ਖੁੱਲ੍ਹ ਕੇ ਬਈ ਇਹਨੂੰ ਤੋੜ ਕੇ ਦਿਖਾ ਦਈਏ।
ਹਾਂਜੀ
ਧਲਿਆਰਾ ਅੱਜ ਹੀ ਪਾਇਆ ਦੋਸਤੋ, ਨਵਾਂ ਧਲਿਆਰਾ ਤੁਹਾਨੂੰ ਦਿਸਦਾ ਹੋਣਾ, ਵੈਸੇ ਇਹ ਪਟੇ 'ਚ ਹੀ ਹੁੰਦੀ ਹੈ। ਮੈਂ ਕੋਸ਼ਿਸ਼ ਕਰੂੰਗਾ ਵੀ ਹੋ ਸਕਦਾ ਮੇਰੇ ਤੋਂ ਕਈ ਵਾਰ ਪਸ਼ੂ ਡਰ ਜੇ, ਕੁਛ ਕਹਿ ਨਹੀਂ ਸਕਦੇ ਹੁੰਦੇ ਬਈ, ਉਧਰ ਨੂੰ ਲੈ ਜਾ ਕੱਚੇ ਵੱਲ ਨੂੰ, ਪਰ ਇਹਦੇ ਮਸ਼ੀਨ ਲਾ ਕੇ ਤੁਹਾਨੂੰ ਦਿਖਾ ਦਿਆਂਗੇ।
ਹਾਂਜੀ
ਧਲਿਆਰਾ ਲਾ ਦੇ ਬਈ, ਮੇਰੇ ਖਿਆਲ 'ਚ ਇਹਦੀ ਅਲਕਤ ਹੀ ਮਨਾਊਗੀ। ਸੋ ਦੋਸਤੋ, ਧਲਿਆਰੇ ਦੀ ਅਲਕਤ ਮਨਾਉਂਦੀ ਹੈ ਵੀ ਕਾਹਤੋਂ ਪਾ ਲਿਆ, ਕਿਉਂਕਿ ਪਾਉਂਦੇ ਹੀ ਨਹੀਂ ਇਹ ਧਲਿਆਰਾ, ਉਹਦੇ ਕਰਕੇ ਇੱਕ ਬੱਚੇ ਦੀ ਵੀ ਖਿੱਚ ਹੈ। ਸਿਮਰਜੀਤ ਬਾਈ, ਮਾੜਾ ਇਹਦਾ ਬੱਚਾ ਠਾ ਕੇ ਤੋਰ।
ਹਾਂਜੀ।
ਸੋ ਇਹ ਮੱਝ ਦੋਸਤੋ ਨੀਲੀ ਰਾਵੀ ਨਸਲ ਦੀ ਬੱਲੂ ਟੂ ਦੀ ਧੀ ਹੈ, ਚੌਦਾਂ ਕਿਲੋ ਪਹਿਲਾਂ ਦਾ ਦੁੱਧ। ਬੱਚਾ ਛੋਟਾ ਹੈ ਬਾਈ ਕਿ ਪਹਿਲਾਂ ਸੂਈ ਹੈ ਥੋੜਾ ਬਹੁਤਾ ਤੇ?
ਇਹ ਕੁਛ ਕੁ ਦਿਨ ਪਹਿਲਾਂ ਸੂਈ ਹੈ ਜੀ। ਹਾਂਜੀ।
ਅੱਛਾ, ਸੋ ਕੁਛ ਕੁ ਦਿਨ ਪਹਿਲਾਂ ਸੂਈ, ਇਹਨੇ ਕੱਟੇ ਨੂੰ ਜਨਮ ਦਿੱਤਾ, ਮੇਲ ਕਾਫ ਹੈ ਇਹਦੇ ਨਾਲ। ਥਣ ਤੁਸੀਂ ਪਸਮਾ 'ਚ ਹੀ ਦੇਖ ਲਓ, ਕਿਉਂਕਿ ਸੱਜਰ ਪਸ਼ੂ ਨੂੰ ਨਾ ਜਦੋਂ ਵੀਡੀਓ ਜਿਵੇਂ ਬਣਾ ਰਹੇ ਆ ਬਾਰਾਂ ਵਜੇ ਤਾਂ ਬੱਚਾ ਲਾਤਾ ਸੀ ਇਹਦੇ ਨਾਲ, ਥਣ ਸਹੀ ਦਿਸਣ ਲੱਗ ਜਾਂਦੇ ਆ, ਸੋਹਣੇ ਲੱਗਦੇ ਆ। ਲੈ ਚੱਲ ਬਾਈ ਉਧਰ ਨੂੰ ਚੱਕ ਕੇ ਲੈ ਜਾ ਸਿਮਰਜੀਤ ਬਾਈ, ਨਹੀਂ ਤਾਂ। ਸੋ ਇਹ ਕੱਟਾ ਦੱਸੋ ਇਹਦਾ ਛੋਟਾ ਬੱਚਾ ਹੈ, ਹਜੇ ਹਜੇ ਤੁਰਨਾ ਵੀ ਨਹੀਂ ਸ਼ੁਰੂ ਕੀਤਾ ਇਹਨੇ ਆਪ। ਬਾਕੀ ਵੈਸੇ ਹੀ ਬੱਚਾ ਥੋੜ੍ਹਾ ਜਿਹਾ ਕਮਜ਼ੋਰ ਆਇਆ, ਕਿਉਂਕਿ ਕੁਛ ਕੁ ਦਿਨ ਪੰਜ ਸੱਤ ਦਿਨ ਇਹ ਐਡਵਾਂਸ ਸੂ। ਸੋ ਇਹ ਮੱਝ ਦੱਸੋ, ਇਹ ਝੋਟੀ ਦੂਜਾ ਸੂਆ ਸੂਈ ਵਿਕਰੀ ਵਾਸਤੇ ਹੈ, ਜਿਹਨੂੰ ਚੰਗੀ ਲੱਗੇ ਕੰਟੈਕਟ ਕਰ ਲਿਓ। ਮੇਰੇ ਤੋਂ ਥੋੜ੍ਹਾ ਜਿਹਾ ਉਪਰਾ ਬਣਾਉਂਦੀ ਹੈ, ਪਰ ਵੈਸੇ ਸੀਲ ਸ਼ਰੀਫ ਹੀ ਹੈ। ਲੈ ਵੀ ਦੋਸਤੋ, ਤੋਰਨ ਦਾ ਤਰੀਕਾ ਇਹੀ ਹੈ ਵੀ ਬੱਚਾ ਇਹਦੇ 'ਚ ਰੇਹੜੀ 'ਚ ਰੱਖ ਲਿਆ ਆਪਾਂ, ਤੇ ਹੁਣ ਪਰਾਂ ਨੂੰ ਲੈ ਚੱਲ ਬਾਈ, ਹੋਰ ਅੱਗੇ ਨੂੰ ਲੈ ਜਾ, ਤੇ ਇਹਦੇ ਨਾਲ ਇਹ ਕਰਮਾਂ ਵਾਲੀ ਭੱਜੀ ਤੁਰੀ ਜਾਊਗੀ। ਸੋ ਢਾਂਚਾ ਤੁਹਾਨੂੰ ਸਮਝ ਆ ਜਾਊਗਾ, ਹਵਾਨਾ ਇਹਦਾ ਕਰਮਾਂ ਵਾਲੀ ਦਾ ਐਵੇਂ ਤੁਸੀਂ ਦੇਖ ਲਓ। ਰੇਟ ਇਹਦਾ ਫੋਨ ਤੇ ਹੈ। ਮੱਝ ਇਹ ਚੰਗੀ ਹੈ ਦੋਸਤੋ ਦੁੱਧ ਵਾਲੇ ਪੱਖ ਤੋਂ। ਬਾਕੀ ਜਿਹੜਾ ਵੀਰ ਗਾਵਾਂ ਰੱਖਦਾ, ਜੇ ਮੱਝ ਦਾ ਦੁੱਧ ਪੀਣਾ ਤਾਂ ਤੁਹਾਨੂੰ ਇੱਕ ਤਰ੍ਹਾਂ ਦੀ ਇਹ ਗਾਂ ਹੀ ਮਿਲ ਜਾਣੀ ਹੈ, ਕਿਉਂਕਿ ਚੁਆਈ ਇਹਦੀ ਮਸ਼ੀਨ ਨਾਲ ਹੋ ਜਾਣੀ ਹੈ, ਕੋਈ ਡਰ ਨਹੀਂ, ਤੁਸੀਂ ਮਿਲਕਿੰਗ ਮਸ਼ੀਨ ਨਾਲ ਹੀ ਇਹਨੂੰ ਚੋ ਲੈਣਾ। ਸੋ ਅੱਜ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ। ਦੇਖਦੇ ਹਾਂ ਆਪਾਂ ਮਸ਼ੀਨ ਵੀ ਲਾ ਕੇ ਇਹਦੀ। ਸੋ ਇਹ ਮੱਝ ਫੇਰ ਤੁਸੀਂ ਦੇਖ ਸਕਦੇ ਹੋ ਦੋਸਤੋ, ਛੋਟਾ ਜਿਹਾ ਪਰ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਇਹਨਾਂ ਦਾ ਸੈਟਅਪ ਆ। ਤੁਸੀਂ ਇਹ ਦੇਖੋ ਵੀ ਇੰਨੇ ਕੁ ਥਾਂ ਦੇ ਵਿੱਚ ਇੱਕ ਸਾਈਡ ਤੇ ਇੱਕ ਛੋਟਾ ਜਿਹਾ ਸਕੰਜਾ ਵੀ ਬਣਾਤਾ, ਚੁਆਈ ਵਾਲਾ ਪਸ਼ੂ ਕਿਸੇ ਗੱਲੋਂ ਤੰਗ ਪਰੇਸ਼ਾਨ ਨਾ ਕਰੇ, ਤੇ ਆਰਜੀ ਸਕੰਜਾ ਇਹਨਾਂ ਦਾ ਬਣਿਆ ਹੋਇਆ, ਤੇ ਇਹਦੇ ਚ ਆ ਕੇ ਝੋਟੀ ਕਰਮ ਵਾਲੀ ਖੜ ਗਈ। ਇੱਥੇ ਇਹਦੀ ਮਿਲਕਿੰਗ ਹੁੰਦੀ ਹੈ, ਕੱਲਾ ਕੱਲਾ ਪਸ਼ੂ ਇਹ ਚੋਂਦੇ ਵੀ ਇਸ ਜਗ੍ਹਾ ਤੇ ਹੀ ਹੈ। ਦੋਸਤੋ, ਮੱਝ ਪਸਮਾ ਅਸੀਂ ਪਹਿਲਾਂ ਹੀ ਲਈ ਸੀ ਤੇ ਬਾਈ ਨੇ ਮਸ਼ੀਨ ਲਾਤੀ ਹੈ। ਉਹੀ ਜਿਹੜੀ ਮਸ਼ੀਨ ਗਾਵਾਂ ਚੋਂਦੀ ਹੈ, ਉਹ ਨਾਲ ਬਾਈ ਮੱਝਾਂ ਤੇ ਵੀ ਲਾ ਦਿੰਦੇ ਆ।
ਸਿਮਰਜੀਤ ਭਾਈ, ਹੋਈ ਸਾਈਡ ਤੇ।
ਹਾਂਜੀ, ਦੇਖ।
ਸੋ ਇਹ ਮੱਝ ਕਰਮ ਵਾਲੀ ਨਾਲ ਮਿਲਕਿੰਗ ਮਸ਼ੀਨ ਨਾਲ ਇਹਦੀ ਚੁਆਈ ਜਿਹੜੀ ਉਹ ਸ਼ੁਰੂ ਹੋ ਗਈ ਹੈ ਤੇ ਮੱਝ ਨੂੰ ਕੋਈ ਵਾਸਤਾ ਨਹੀਂ ਗਾ ਮਸ਼ੀਨ ਲਾਈ ਹੈ। ਦੇਖੋ, ਦੁੱਧ ਆਉਣਾ ਸ਼ੁਰੂ ਹੋ ਗਿਆ। ਸੋ ਹੈ ਮੱਝ, ਸੁਭਾਅ ਸਾਰਾ ਗਾਵਾਂ ਵਾਲਾ। ਤੁਸੀਂ ਕੰਟੈਕਟ ਕਰ ਸਕਦੇ ਹੋ, ਇਹ ਮੱਝ ਵਿਕਰੀ ਵਾਸਤੇ ਹੈ।